ਲਗਾਤਾਰ ਢੋਲ ਵੱਜਦੇ ਰਹਿੰਦੇ ਦੁਕਾਨ ਤੇ, ਜਦੋਂ ਦੇਖੋ ਥੋੜੇ ਦਿਨ ਬਾਅਦ ਹੀ ਢੋਲ ਦੀ ਛਾਪ ਜਿਹੜੀ ਆ ਵੱਜਦੀ ਰਹਿੰਦੀ, ਭੰਗੜੇ ਪੈਂਦੇ ਰਹਿੰਦੇ। ਅੱਜ ਕੀ ਕਰਤਾ?
ਸੌ ਟਿਕਟਾਂ ਪਾਈਆਂ ਇਹਨਾਂ ਨੇ ਤੇ ਸੌ ਦੇ ਸੌ ਇਨਾਮ ਲੱਗੇ ਨੌ ਨੌ ਹਜ਼ਾਰ ਰੁਪਏ ਦੇ, ਜਿਸ ਦੀ ਰਕਮ ਨੌ ਲੱਖ ਰੁਪਇਆ ਹੋ ਗਈ ਹੈ।
ਨੌ ਲੱਖ ਰੁਪਈਆ।
ਹਰ ਐਤਵਾਰ ਨੂੰ ਆ ਕੇ ਕਿਸਮਤ ਨੂੰ ਮੌਕਾ ਦਿੰਦੇ ਸੀ, ਫੈਕਟਰੀ 'ਚ ਕੰਮ ਕਰਦੇ ਨੇ।
ਕਾफ़ੀ देर से ਮੈਂ ਪਾਉਂਦਾ ਸੀਗਾ, ਪਰ ਥੋੜ੍ਹੀ ਥੋੜ੍ਹੀ ਪਾਉਂਦਾ ਸੀਗਾ। ਅਬ ਕੀ ਬਾਰੀ मैंने इकट्ठे ਪਾਈ ਹੈ ਸੌ ਟਿਕਟें।
ਹਾਂਜੀ, ਮੈਂ ਕਈ ਵਾਰੀ ਕਹਿੰਦਾ ਛੋਟੀ ਲਾਟਰੀ ਹੈ ਨਾ ਜਰੀ, ਕਹਿੰਦੇ ਛੋਟਾ ਪਟਾਕਾ ਬੜਾ ਧਮਾਕਾ, ਜਿਹਦੇ ਚੋਂ ਨੌ ਹਜ਼ਾਰ ਦੇ ਦਸ ਇਨਾਮ, ਚੌਵੀ ਤਿੰਨ ਸੌ ਪੱਚੀ ਨੰਬਰ ਹੈ ਜੀ, ਕੱਲ੍ਹ ਨਿਕਲਿਆ ਜੀ ਇਹਨਾਂ ਦਾ, ਤੇ ਪਹਿਲੀ ਵਾਰੀ ਟਿਕਟ ਪਾ ਕੇ ਵੀ ਜਿੱਤ ਸਕਦੇ ਨੇ।
ਕੱਲ੍ਹ ਦਿਨ 'ਚ ਦੋ ਵਾਰੀ ਵੱਡੇ ਹੀ ਇਨਾਮ ਲੱਗ ਗਏ ਤੇ ਬਸ ਇਹੀ ਮੋਟੀਵੇਸ਼ਨ ਹੈ। ਹੁਣ ਅੱਗੇ ਉਮੀਦ ਹੈ ਵੀ ਕਰੋੜਾਂ 'ਚ ਵੀ ਛੇਤੀ ਇਸ ਦੁਕਾਨ ਤੋਂ ਇਨਾਮ ਲੱਗੂਗਾ।
ਭਾਈ, ਕਿੰਨੀ ਕੁ ਖੁਸ਼ੀ ਹੋ ਰਹੀ ਹੈ? ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਹਰੇਕ ਬੰਦਾ ਲੋਟਰੀ ਜਿਹੜਾ ਪਾਉਂਦਾ ਤੇ ਹਰ ਵਾਰ ਸੋਚਦਾ ਕਿ ਚਲੋ ਅੱਜ ਨਿਕਲੇਗੀ, ਕੱਲ੍ਹ ਨਿਕਲੇਗੀ, ਪਰ ਤੁਹਾਡੀ ਪਹਿਲੀ ਵਾਰ ਦੇ ਵਿੱਚ ਹੀ ਲੋਟਰੀ ਨਿਕਲ ਗਈ। ਕਿੰਨੇ ਦਾ ਇਨਾਮ ਨਿਕਲਿਆ?
ਭਾਜੀ, ਮੇਰਾ ਨੌ ਟਿਕਟਾਂ, ਦਸ ਟਿਕਟ ਲੱਗੀਆਂ, ਨੌ ਨੌ ਹਜ਼ਾਰ ਦੇ ਵਿੱਚ ਨੱਬੇ ਹਜ਼ਾਰ ਰੁਪਏ ਲੱਗਿਆ ਮੇਰਾ।
ਘਰ ਬੈਠੇ ਕੁਛ ਨਹੀਂ ਮਿਲਦਾ, ਕਿਸਮਤ ਨੂੰ ਅਜ਼ਮਾਉਣ ਲਈ ਘਰੋਂ ਨਿਕਲਣਾ ਪੈਣਾ, ਇਸ ਰਖੜੀ ਤੇ ਤੁਹਾਨੂੰ ਆਉਣਾ ਪੈਣਾ ਗਾਂਧੀ ਬ੍ਰਦਰਜ਼ ਦੀ ਦੁੱਗਰੀ ਸ਼ਾਪ, ਜੋਧਾਂ ਜਾਂ ਘੰਟਾ ਘਰ, ਚੁਆਇਸ ਤੁਹਾਡੀ ਹੈ। ਫਿਜ਼ੀਕਲ ਲਾਟਰੀ ਖਰੀਦਣੀ ਹੈ।
ਤਾਂ ਕਿੰਨੇ ਕਰੋੜ ਦੀ ਲੋਟਰੀ ਨਿਕਲੇਗੀ ਤੇ ਕਿੰਨੇ ਪੈਸੇ ਲਾਣੇ ਪੈਣਗੇ ਲੋਕਾਂ ਨੂੰ?
ਤੁਸੀਂ ਇਸ ਰਾਖੀ ਤੇ ਆਪਣੇ ਭਰਾ ਦੀ ਕਿਸਮਤ ਵੀ ਬਦਲ ਸਕਦੇ ਹੋ, ਭੈਣ ਚਾਹੇ ਭਰਾ ਦੀ ਤੇ ਭਰਾ ਚਾਹੇ ਤੇ ਭੈਣ ਦੀ ਕਿਸਮਤ ਬਦਲ ਸਕਦਾ, ਉਹ ਵੀ ਸਿਰਫ ਪੰਜ ਸੌ ਰੁਪਏ ਦੀ ਟਿਕਟ ਖਰੀਦ ਕੇ। ਇਹ ਸੁਪਨਿਆਂ ਨੂੰ।
ਪਹਿਲਾਂ ਤਾਂ ਜੀ ਗੱਲ ਕਰਦੇ ਜਿਸ ਟਾਈਮ ਇੱਥੇ ਜਿਹੜੀ ਲੋਕੇਸ਼ਨ ਤੇ ਖੜੇ ਆ, ਦੁੱਗਰੀ ਦੀ ਲੋਕੇਸ਼ਨ ਹੈ, ਸ਼ਾਪ ਨੰਬਰ ਅੱਠ, ਗੁਰੂ ਰਾਮਦਾਸ ਮਾਰਕੀਟ। ਇਹ ਸਵੇਰੇ ਅੱਠ ਵਜੇ ਸ਼ੁਰੂ ਹੋ ਜਾਂਦੀ ਹੈ ਜੀ ਤੇ ਰਾਤ ਦੇ ਨੌ ਸਾਢੇ ਨੌ ਵਜੇ ਤੱਕ ਓਪਨ ਰਹਿੰਦੀ ਹੈ, ਤੁਹਾਡੀ ਸੇਵਾ ਲਈ ਹਾਜ਼ਰ ਹੈ। ਉਸ ਤੋਂ ਬਾਅਦ ਇਹ ਘੰਟਾ ਘਰ ਦੀ ਲੋਕੇਸ਼ਨ ਹੈ, ਪਚਵੰਜਾ ਨੰਬਰ ਦੁਕਾਨ ਹੈ, G T B market, clock tower, Ludhiana. ਉਹ ਸਾਢੇ ਸੱਤ ਵਜੇ ਸ਼ੁਰੂ ਹੋ ਜਾਂਦੀ ਹੈ, ਰਾਤ ਦੇ ਨੌ ਸਾਢੇ ਨੌ ਵਜੇ ਤੱਕ ਉਹ ਵੀ ਖੁੱਲੀ ਰਹਿੰਦੀ ਹੈ। ਤੀਜੀ ਲੋਕੇਸ਼ਨ ਹੈ ਸਾਡੀ ਜੋਧਾ ਪਿੰਡ 'ਚ, ਉਹ ਸਾਢੇ ਕੁ ਨੌ ਵਜੇ ਖੁੱਲਦੀ ਹੈ ਸਵੇਰੇ ਤੇ ਅੱਠ ਸਾਢੇ ਅੱਠ ਵਜੇ ਉਹ ਕਲੋਜ਼ ਹੋ ਜਾਂਦੀ ਹੈ।
ਹਜ਼ਾਰਾਂ ਲੋਕਾਂ ਨੂੰ ਲੱਖਪਤੀ ਤੇ ਕਰੋੜਪਤੀ ਬਣਾਉਣ ਵਾਲੇ ਗਾਂਧੀ ਬ੍ਰਦਰਜ਼ ਦੀ ਦੁਕਾਨ ਦੇ ਉੱਤੇ ਅੱਜ ਫੇਰ ਹਰ ਵਾਰ ਦੀ ਤਰ੍ਹਾਂ ਢੋਲ ਵੱਜਦਾ ਪਿਆ। ਲਗਾਤਾਰ ਢੋਲ ਤਾਂ ਵਜਵਾਉਂਦੇ ਰਹਿੰਦੇ ਨੇ, ਰਸ਼ ਵੀ ਜਿਹੜਾ ਲੱਗਾ ਰਹਿੰਦਾ। ਗੱਲਬਾਤ ਕਰਦੇ ਹਾਂ ਅੱਜ ਕਿਹੜੀ ਬਾਜ਼ੀ ਮਾਰਤੀ ਜਿਹੜਾ ਫੇਰ ਦੁਕਾਨ ਦੇ ਉੱਤੇ ਢੋਲ ਵੱਜ ਰਹੇ ਨੇ, ਭੰਗੜੇ ਪੈ ਰਹੇ ਨੇ, ਆਹ ਹਾਰ ਪਾਏ ਜਾ ਰਹੇ ਨੇ। ਗੱਲਬਾਤ ਕਰਦੇ ਹਾਂ ਕਿ ਅੱਜ ਗਾਂਧੀ ਬ੍ਰਦਰਜ਼ ਵਾਲਿਆਂ ਨੇ ਅੱਜ ਫੇਰ ਇਹੋ ਜਿਹਾ ਕੀ ਕਰਤਾ ਜਿਹੜਾ ਹਾਰ ਪਾਏ ਜਾ ਰਹੇ ਨੇ। ਸਾਡੇ ਨਾਲ ਗਾਂਧੀ ਬ੍ਰਦਰ ਤੋਂ ਮਨਮੀਤ ਸਿੰਘ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਲਗਾਤਾਰ ਢੋਲ ਵੱਜਦੇ ਰਹਿੰਦੇ ਦੁਕਾਨ ਤੇ, ਜਦੋਂ ਦੇਖੋ ਥੋੜੇ ਦਿਨ ਬਾਅਦ ਹੀ ਢੋਲ ਦੀ ਛਾਪ ਜਿਹੜੀ ਆ ਵੱਜਦੀ ਰਹਿੰਦੀ, ਭੰਗੜੇ ਪੈਂਦੇ ਰਹਿੰਦੇ। ਅੱਜ ਕੀ ਕਰਤਾ?
ਗੁਰੂ ਨਾਨਕ ਦੀ ਵਡਿਆਈ ਹੈ ਜੀ। ਸ਼ੁਰੂ ਕਰਦੇ ਹਾਂ ਰਿਵਰਸ ਗੇਮ। ਲਾਟਰੀ ਖੁੱਲਦੀ ਹੈ ਛੇ ਰੁਪਏ ਵਾਲੀ ਇੱਕ ਵਜੇ, ਅੱਠ, ਛੇ ਵਜੇ ਤੇ ਅੱਠ ਵਜੇ। ਸਭ ਤੋਂ ਪਹਿਲਾਂ ਮਿਲੋ ਅੱਠ ਵਜੇ ਵਾਲੇ ਭਰਾ ਨੂੰ। ਦਿਓ ਜੀ, ਕਿੱਥੇ ਇਹਨਾਂ ਦਾ ਬੈਨਰ?
ਲਿਆਓ ਜੀ, ਇਹ ਦੇਖੋ ਜੀ, ਸੌ ਟਿਕਟਾਂ ਦਾ ਬੰਡਲ ਖਰੀਦਿਆ। ਨੰਬਰ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਸੌ ਦੇ ਸੌ ਨੰਬਰ ਲੱਗ ਗਏ। ਠੀਕ ਅੱਠ ਵਜੇ ਕੱਲ ਅੱਠ ਇੱਕ ਚਾਰ ਚਾਰ ਨੌਂ ਨੰਬਰ ਨੂੰ ਸੌ ਟਿਕਟਾਂ ਪਾਈਆਂ ਇਹਨਾਂ ਨੇ ਤੇ ਸੌ ਦੇ ਸੌ ਇਨਾਮ ਲੱਗ ਗਏ ਨੌ ਨੌ ਹਜ਼ਾਰ ਰੁਪਏ ਦੇ, ਜਿਸ ਦੀ ਰਕਮ ਨੌ ਲੱਖ ਰੁਪਇਆ ਹੋ ਗਈ ਹੈ।
ਨੌ ਲੱਖ ਰੁਪਈਆ।
ਹਰ ਐਤਵਾਰ ਨੂੰ ਆ ਕੇ ਕਿਸਮਤ ਨੂੰ ਮੌਕਾ ਦਿੰਦੇ ਸੀ। ਫੈਕਟਰੀ 'ਚ ਕੰਮ ਕਰਦੇ ਨੇ, ਕਦੀ ਕਦਾਰ ਪਹਿਲੀ ਵਾਰੀ ਵੱਡੇ ਇੰਨਾ ਬੰਡਲ ਖਰੀਦਿਆ, ਵੀਹ ਪੱਚੀ ਟਿਕਟਾਂ ਦਾ ਹੀ ਬੰਡਲ ਖਰੀਦਿਆ ਸੀ। ਹਾਂਜੀ, ਬਾਕੀ ਦੱਸੋਗੇ ਤੁਸੀਂ ਆਪਣੇ ਬਾਰੇ?
ਭਾਈ ਬਹੁਤ ਬਹੁਤ ਮੁਬਾਰਕਾਂ ਜੀ, ਪਹਿਲਾਂ ਤਾਂ ਨੌ ਲੱਖ ਰੁਪਏ ਦਾ ਇਨਾਮ ਲੱਗਿਆ,
ਨੌ ਲੱਖ ਦਾ ਲੱਗਿਆ ਸਰ। ਬੜੀ ਬਹੁਤ ਖੁਸ਼ੀ ਹੈ, ਦੱਸ ਨਹੀਂ ਸਕਦੇ ਸਰ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ? ਕਿੰਨੇ ਸਮੇਂ ਤੋਂ ਤੁਸੀਂ ਲਾਟਰੀ ਪਾ ਰਹੇ ਸੀ?
ਕਾफ़ी देर से ਮੈਂ ਪਾਉਂਦਾ ਸੀਗਾ, ਪਰ ਥੋੜੀ ਥੋੜੀ ਪਾਉਂਦਾ ਸੀਗਾ। अब की बारी मैंने इकट्ठे ਪਾਈ ਹੈ ਸੌ ਟਿਕਟें। हाँ जी।
ਤੇ ਪਹਿਲਾਂ ਕਦੀ ਇਨਾਮ ਨਿਕਲਿਆ ਜਾਂ ਪਹਿਲੀ ਵਾਰੀ ਨਿਕਲਿਆ?
ਪਹਿਲੇ ਇੱਕ ਆਧ ਬਾਰੀ ਨਿਕਲਿਆ ਸੀਗਾ, ਇੱਕ ਵਾਰੀ ਬਾਰਾਂ ਹਜ਼ਾਰ ਨਿਕਲਿਆ ਸੀਗਾ ਤੇ ਇਹ ਦੂਜੀ ਵਾਰੀ ਨਿਕਲਾ।
ਦੂਜੀ ਵਾਰੀ, ਤੇ ਦੂਜੀ ਵਾਰੀ ਸਿੱਧਾ ਹੀ ਨੌ ਲੱਖ, ਬਾਰਾਂ ਹਜ਼ਾਰ ਤੋਂ ਬਾਅਦ ਨੌ ਲੱਖ। ਤੇ ਘਰ ਪਰਿਵਾਰ ਦੇ ਵਿੱਚ ਕਿੰਨੀ ਕੁ ਖੁਸ਼ੀ ਦੇਖਣ ਨੂੰ ਮਿਲ ਰਹੀ?
ਬਹੁਤ ਖੁਸ਼ੀ ਹੈ ਭਾਜੀ, ਬਹੁਤ ਖੁਸ਼ੀ ਹੈ। ਚਲੋ।
ਆਓ ਤੁਹਾਨੂੰ ਸੈਕੰਡ ਬਣਾਉਂਦੇ ਆ ਜੀ ਵਿਨਰ ਨਾਲ। ਫਸਟ ਟਾਈਮ ਇਹਨਾਂ ਨੇ ਲਾਈਫ ਵਿੱਚ ਲਾਟਰੀ ਖਰੀਦੀ ਹੈ, ਉਹ ਵੀ ਇੱਕ ਸੌ ਵੀਹ ਰੁਪਏ ਦੀਆਂ ਵੀਹ ਟਿਕਟਾਂ। ਮੈਂ ਕਈ ਵਾਰੀ ਕਹਿੰਦਾ, ਛੋਟੀ ਲਾਟਰੀ ਹੈ ਨਾ ਜਰੀ, ਕਹਿੰਦੇ ਛੋਟਾ ਪਟਾਕਾ ਬੜਾ ਧਮਾਕਾ, ਜਿਹਦੇ ਚੋਂ ਨੌ ਹਜ਼ਾਰ ਦੇ ਦਸ ਇਨਾਮ, ਚੌਵੀ ਤਿੰਨ ਸੌ ਪੱਚੀ ਨੰਬਰ ਹੈ ਜੀ, ਕੱਲ ਨਿਕਲਿਆ ਜੀ ਇਹਨਾਂ ਦਾ, ਤੇ ਪਹਿਲੀ ਵਾਰੀ ਟਿਕਟ ਪਾ ਕੇ ਵੀ ਜਿੱਤ ਸਕਦੇ ਨੇ।
ਹਾਂਜੀ, ਚੌਵੀ।
ਤੇ ਪਹਿਲੀ ਵਾਰੀ ਕਿਸਮਤ ਅਜ਼ਮਾਈ ਤੇ ਪਹਿਲੀ ਵਾਰ ਦੇ ਵਿੱਚ ਹੀ ਇਨਾਮ ਨਿਕਲ ਗਿਆ,
ਹਾਂਜੀ ਹਾਂਜੀ, ਤਾਂ ਹੀ ਮੈਂ ਲੋਕਾਂ ਨੂੰ ਕਹਿੰਦਾ ਆਪਣੀ ਕਿਸਮਤ ਨੂੰ ਮੌਕਾ ਦਿਓਗੇ ਤਾਂ ਹੀ ਨਾ ਲਾਟਰੀ ਖੁੱਲੂਗੀ। ਤੁਸੀਂ ਘਰੇ ਬੈਠੇ ਕਹੀ ਜਾਂਦੇ ਹੋ ਮੇਰੀ ਖੁੱਲਦੀ ਨਹੀਂ, ਖੁੱਲਦੀ ਨਹੀਂ। ਇਸ ਦੇ ਲਈ ਤੁਹਾਨੂੰ ਆਉਣਾ ਪੈਣਾ ਦੁੱਗਰੀ, ਜੋਧਾਂ ਜਾਂ ਘੰਟਾ ਘਰ ਵਿਖੇ। ਤੇ ਕੱਲ ਸਵੇਰ ਦੀ ਗੱਲ ਸੁਣਾਉਂਦਾ, ਸਟੋਰੀ ਬਹੁਤ ਇੰਟਰਸਟਿੰਗ ਹੈ। ਸਵੇਰੇ ਨਾ ਸੱਤ ਪੰਜ ਜ਼ੀਰੋ ਅੱਠ ਚਾਰ ਨੰਬਰ ਇੱਕ ਵਜੇ ਡਰਾਅ ਤੇ ਮਿਲਿਆ। ਅਸੀਂ ਇੱਕ ਵਜੇ ਨੂੰ ਸਵੇਰ ਕਹਿੰਦੇ ਕਿਉਂਕਿ ਪਹਿਲਾ ਡਰਾਅ ਹੁੰਦਾ, ਤੇ ਇਹਦੇ ਚ ਨੰਬਰ ਮਿਲ ਗਏ। ਤੇ ਪਿਛਲੇ ਨਾ ਦੋ ਮਹੀਨਿਆਂ ਤੋਂ ਸਾਡੇ ਛੇ ਨਾਮ ਨਾ ਨੰਬਰ ਮਿਲ ਜਾਂਦੇ, ਸੀਰੀਜ਼ ਚੇਂਜ ਹੋ ਜਾਂਦੀ। ਮੈਨੂੰ ਫੋਨ ਕੀਤਾ, ਕਹਿੰਦਾ ਅੰਕਲ ਜੀ ਹਰ ਵਾਰੀ ਰਹਿ ਜਾਂਦਾ, ਕਰੋੜ ਆ ਜਾਣਾ ਚਾਹੀਦਾ। ਮੈਂ ਕਿਹਾ ਨਿਰਾਸ਼ ਨਹੀਂ ਹੋਈਦਾ, ਬਾਬੇ ਦਾ ਆਸਰਾ ਲਓ, ਆਏਗਾ। ਆਇਆ ਜੀ, ਛੇ ਵਜੇ ਆਇਆ, ਛੇ ਵਜੇ ਤੋਂ ਬਾਅਦ ਅੱਠ ਵਜੇ ਆਇਆ। ਤੇ ਹੁਣ ਮੈਨੂੰ ਪੂਰੀ ਉਮੀਦ ਹੈ ਭੈਣ ਭਰਾਵਾਂ ਦੇ ਪਵਿੱਤਰ ਤਿਉਹਾਰ ਤੇ ਇਸ ਰਾਖੀ ਤੇ ਵੀ ਸੱਤ ਕਰੋੜ ਰੁਪਇਆ ਗਾਂਧੀ ਬ੍ਰਦਰਸ ਦੀ ਕਿਸੇ ਇੱਕ ਸ਼ਾਪ ਤੋਂ ਜ਼ਰੂਰ ਆਏਗਾ। ਮੇਰੀ ਦਿਲੀ ਖੁਆਇਸ਼ ਹੈ ਜੇ ਦੁੱਗਰੀ ਵਿਖੇ ਆ ਜਾਏ ਤੇ ਬਹੁਤ ਖੁਸ਼ੀ ਦੀ ਗੱਲ ਹੈ, ਕਿਉਂਕਿ ਇਹ ਮੁੰਡੇ ਨੇ ਬਹੁਤ ਮਿਹਨਤ ਕੀਤੀ ਹੈ ਯੰਗ ਏਜ ਵਿੱਚ, ਕਿਉਂਕਿ ਸਾਰਾ ਯੂਥ ਬਾਹਰ ਭੱਜ ਰਿਹਾ ਸੀ, ਇਹ ਵੀ ਕੈਨੇਡਾ ਜਾ ਰਿਹਾ ਸੀ। ਮੈਂ ਕਿਹਾ ਤੈਨੂੰ ਕੈਨੇਡਾ ਨਹੀਂ ਜਾਣ ਦੇਣਾ। ਮੈਂ ਕਿਹਾ ਮੁੜ ਕੇ ਸੇਵਾ ਕਰਨ ਤੋਂ ਭੱਜਦੇ ਹੋ, ਕੰਮ ਇੱਥੇ ਹੀ ਕਰੋ ਤੇ ਸੇਵਾ ਕਰੋ ਸਾਡੀ। ਦੱਸੋ ਜੀ ਤੁਸੀਂ।
ਬਿਲਕੁਲ ਬਿਲਕੁਲ, ਹਮੇਸ਼ਾ ਅੰਕਲ ਮੋਟੀਵੇਟ ਕਰਦੇ ਰਹਿੰਦੇ ਆ। ਜਦੋਂ ਵੀ ਇਨਾਮ ਖਾਲੀ ਜਾਂਦੇ ਆ, ਲੱਗਦਾ ਤਾਂ ਹੈਗਾ ਹੀ ਆ ਵੀ ਸਾਰਾ ਦਿਨ ਮਿਹਨਤ ਕਰ ਰਹੇ ਆ ਤੇ ਕੱਲ ਆ ਨਹੀਂ ਰਿਹਾ। ਕੱਲ ਅੰਕਲ ਨਾਲ ਗੱਲ ਚੱਲ ਰਹੀ ਸੀ, ਕੱਲ ਦਿਨ 'ਚ ਦੋ ਵਾਰੀ ਵੱਡੇ ਹੀ ਇਨਾਮ ਲੱਗ ਗਏ ਤੇ ਬਸ ਇਹੀ ਮੋਟੀਵੇਸ਼ਨ ਹੈ। ਹੁਣ ਅੱਗੇ ਉਮੀਦ ਹੈ ਵੀ ਕਰੋੜਾਂ 'ਚ ਵੀ ਛੇਤੀ ਇਸ ਦੁਕਾਨ ਤੋਂ ਇਨਾਮ ਲੱਗੂਗਾ।
ਤੇ ਖੁਸ਼ੀ ਕਿੰਨੀ ਹੋਈ ਫਿਰ ਜਦੋਂ ਕੱਲ ਇਨਾਮ ਨਿਕਲੇ?
ਖੁਸ਼ੀ ਬਹੁਤ ਜ਼ਿਆਦਾ ਹੋਈ। ਪਹਿਲਾਂ ਤਾਂ ਛੇ ਵਜੇ ਸੁਣ ਕੇ ਮੂਡ ਇੱਕਦਮ ਖੁਸ਼ ਹੋ ਗਿਆ ਵੀ ਯਾਰ ਚੱਲ ਥੋੜਾ ਰਿਵਾਰਡ ਤਾਂ ਆਇਆ। ਫਿਰ ਜਦੋਂ ਅੱਠ ਵਜੇ ਆਇਆ, ਫਿਰ ਤਾਂ ਬਸ ਪੁੱਛੋ ਹੀ ਨਾ।
ਫਿਰ ਅੱਠ ਵਜੇ ਦਾ ਤਾਂ ਸੀਨ ਹੀ ਕੁਝ ਹੋਰ ਹੋਏਗਾ।
ਸੀਨ ਹੀ ਕੁਛ ਹੋਰ ਹੋ ਗਿਆ ਬਸ ਬਸ।
ਸੋ ਪਹਿਲਾਂ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ ਜੀ ਬਹੁਤ ਬਹੁਤ ਭਾਜੀ।
ਬਾਈ, ਕਿੰਨੀ ਕੁ ਖੁਸ਼ੀ ਹੋ ਰਹੀ ਹੈ? ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਹਰੇਕ ਬੰਦਾ ਲੋਟਰੀ ਜਿਹੜਾ ਪਾਉਂਦਾ ਤੇ ਹਰ ਵਾਰ ਸੋਚਦਾ ਕਿ ਚਲੋ ਅੱਜ ਨਿਕਲੇਗੀ, ਕੱਲ ਨਿਕਲੇਗੀ, ਪਰ ਤੁਹਾਡੀ ਪਹਿਲੀ ਵਾਰ ਦੇ ਵਿੱਚ ਹੀ ਲੋਟਰੀ ਨਿਕਲ ਗਈ। ਕਿੰਨੇ ਦਾ ਇਨਾਮ ਨਿਕਲਿਆ?
ਭਾਜੀ ਮੇਰਾ ਨੌ ਟਿਕਟਾਂ, ਦਸ ਟਿਕਟ ਲੱਗੀਆਂ, ਨੌ ਨੌ ਹਜ਼ਾਰ ਦੇ ਵਿੱਚ ਨੱਬੇ ਹਜ਼ਾਰ ਰੁਪਏ ਲੱਗਿਆ ਮੇਰਾ, ਸਿਰਫ ਨੱਬੇ ਹਜ਼ਾਰ ਰੁਪਏ ਪਹਿਲੇ ਵਾਰ 'ਚ ਲੱਗਿਆ।
ਨੱਬੇ ਹਜ਼ਾਰ। ਤੇ ਖਰੀਦੀਆਂ ਕਿੰਨੇ ਦੀਆਂ ਸੀ?
ਮੈਂ ਸਰ ਵੀਹ ਟਿਕਟਾਂ ਖਰੀਦੀਆਂ ਸੀ ਇੱਕ ਸੌ ਵੀਹ ਰੁਪਏ ਦੀਆਂ, ਅਤੇ ਉਹਦੇ ਵਿੱਚੋਂ ਦਸ ਟਿਕਟਾਂ ਮੇਰੇ ਲੱਗ ਚੁੱਕੀਆਂ, ਅਤੇ ਬਸ ਪਹਿਲੀ ਵਾਰੀ ਪਾਏ ਅਤੇ ਪਹਿਲੀ ਵਾਰ 'ਚ ਮੇਰਾ ਨਾਮ ਲੱਗ ਗਿਆ।
ਇੱਕ ਸੌ ਵੀਹ ਲਾਏ ਤੇ ਨੱਬੇ ਹਜ਼ਾਰ ਪਾਏ।
ਨੱਬੇ ਹਜ਼ਾਰ ਪਾਏ ਜੀ।
ਸੋ ਘਰ ਪਰਿਵਾਰ ਦੇ ਵਿੱਚ ਜਦੋਂ ਗੱਲ ਹੋਈ ਵੀ ਮੇਰੀ ਲੋਟਰੀ ਦੀ ਟਿਕਟ ਨਿਕਲੀ, ਤਾਂ ਕਿੱਦਾਂ ਦਾ ਰਿਐਕਸ਼ਨ ਸੀਗਾ ਘਰਦਿਆਂ ਦਾ ਵੀ?
ਘਰ ਦੇ ਵਿੱਚ ਵੀ ਬਹੁਤ ਜ਼ਿਆਦਾ ਖੁਸ਼ੀ ਆ ਵੀ ਪਹਿਲੀ ਵਾਰ ਲੋਟਰੀ ਪਾਈ ਤਾਂ ਪਹਿਲੀ ਵਾਰ 'ਚ ਹੀ ਲੱਗ ਗਈ।
ਉਹ ਜਿੱਤਦੇ ਨੇ ਨੱਬੇ ਹਜ਼ਾਰ, ਨੌ ਲੱਖ, ਤਿੰਨ ਕਰੋੜ। ਇਹ ਵਿਨਰਸ ਦੀ ਫੋਟੋ ਹੈ। ਘਰ ਬੈਠੇ ਕੁਝ ਨਹੀਂ ਮਿਲਦਾ, ਕਿਸਮਤ ਨੂੰ ਅਜ਼ਮਾਉਣ ਲਈ ਘਰੋਂ ਨਿਕਲਣਾ ਪੈਣਾ। ਇਸ ਰਖੜੀ ਤੇ ਤੁਹਾਨੂੰ ਆਉਣਾ ਪੈਣਾ ਗਾਂਧੀ ਬ੍ਰਦਰਜ਼ ਦੀ ਦੁੱਗਰੀ ਸ਼ਾਪ, ਜੋਧਾਂ ਜਾਂ ਘੰਟਾ ਘਰ, ਚੁਆਇਸ ਤੁਹਾਡੀ ਹੈ। ਫਿਜ਼ੀਕਲ ਲਾਟਰੀ ਖਰੀਦਣੀ ਹੈ।
ਤਾਂ ਕਿੰਨੇ ਕਰੋੜ ਦੀ ਲੋਟਰੀ ਨਿਕਲੇਗੀ ਤੇ ਕਿੰਨੇ ਪੈਸੇ ਲਾਣੇ ਪੈਣਗੇ ਲੋਕਾਂ ਨੂੰ?
ਪੰਜ ਸੌ ਰੁਪਏ, ਸੱਤ ਕਰੋੜ ਰੁਪਏ ਜੀ।
ਪੰਜ ਸੌ
ਤੁਸੀਂ ਕਿੰਨੇ ਐਕਸ ਹੁੰਦਾ ਮੈਨੂੰ ਮੇਰੇ ਖਿਆਲ ਕੈਲਕੂਲੇਟਰ ਤੇ ਕਰਾਂ।
ਤਾਂ ਸੱਤ ਕਰੋੜ ਤੋਂ ਬਾਅਦ ਵਾਲੇ ਇਨਾਮ ਕਿਹੜੇ ਕਿਹੜੇ ਰਹਿਣਗੇ?
ਵੀਹ ਲੱਖ ਦੇ ਪੰਜ ਨੇ ਸੈਕੰਡ, ਦਸ ਲੱਖ ਦੇ ਪੰਜ ਨੇ ਥਰਡ, ਪੰਜ ਲੱਖ ਦੇ ਪੰਜ ਨੇ। ਠੀਕ ਹੈ ਜੀ, ਸਾਰੇ ਇਨਾਮ ਮੂੰਹ ਜ਼ਬਾਨੀ ਯਾਦ ਹੋ ਗਏ ਨੇ। ਫਿਰ ਉਸ ਤੋਂ ਬਾਅਦ ਦੱਸ ਦਿੰਦੇ ਆ ਜੀ, ਬਾਰਾਂ ਸੌ ਨਾਮ ਨੌ ਹਜ਼ਾਰ ਦਾ, ਪੰਜ ਹਜ਼ਾਰ ਦਾ ਤੇ ਤਿੰਨ ਹਜ਼ਾਰ ਦਾ, ਅੜਤਾਲੀ ਹਜ਼ਾਰ ਨਾਮ ਹਜ਼ਾਰ ਰੁਪਏ ਦਾ, ਇਕਵੰਜਾ ਹਜ਼ਾਰ ਛੇ ਸੌ ਸੋਲਾਂ ਨਾਮ, ਸਤਾਰਾਂ ਕਰੋੜ ਵੀਹ ਲੱਖ ਸੱਤਰ ਹਜ਼ਾਰ ਰੁਪਏ ਵੰਡਿਆ ਜਾਣਾ ਹੈ। ਬੱਲੇ ਬੱਲੇ ਹੋ ਜਾਣੀ ਹੈ ਇਸ ਰਾਖੀ ਦੋ ਹਜ਼ਾਰ ਪੱਚੀ ਤੇ।
ਤਾਂ ਭੈਣ ਭਰਾ ਆਪਣੇ ਰੱਖੜੀ ਦੇ ਤਿਉਹਾਰ ਦੇ ਉੱਤੇ ਇੱਕ ਦੂਜੇ ਨੂੰ ਇਹ ਗਿਫਟ ਦੇਣ।
ਗਿਫਟ ਦਿਓ ਜੀ, ਬਿਲਕੁਲ ਦਿਓ, ਕਿਉਂਕਿ ਇਹ ਨਾ ਤੁਸੀਂ ਗਿਫਟ ਦੇ ਕੇ ਰਾਖੀ ਨੂੰ ਇੱਕ ਹਿਸਟੋਰੀਕਲ ਬਣਾ ਸਕਦੇ ਹੋ। ਤੁਸੀਂ ਇਸ ਰਾਖੀ ਤੇ ਆਪਣੇ ਭਰਾ ਦੀ ਕਿਸਮਤ ਵੀ ਬਦਲ ਸਕਦੇ ਹੋ। ਭੈਣ ਚਾਹੇ ਭਰਾ ਦੀ ਤੇ ਭਰਾ ਚਾਹੇ ਤੇ ਭੈਣ ਦੀ ਕਿਸਮਤ ਬਦਲ ਸਕਦਾ, ਉਹ ਵੀ ਸਿਰਫ ਪੰਜ ਸੌ ਰੁਪਏ ਦੀ ਟਿਕਟ ਖਰੀਦ ਕੇ। ਇਹ ਸੁਪਨਿਆਂ ਨੂੰ ਸਾਕਾਰ ਕਰ ਸਕਦੀ ਹੈ ਲੋਟਰੀ। ਤੇ ਮੈਂ ਹੀ ਕਹਿੰਦਾ ਕਿ ਕਿੱਧਰ ਜਾ ਰਹੇ ਹੋ, ਕਿੱਧਰ ਧਿਆਨ ਹੈ, ਕਰੋੜਪਤੀ ਬਣਾਉਣ ਵਾਲੀ ਇਹੀ ਦੁਕਾਨ ਹੈ।
ਸੋ ਜੇ ਕਿਸੇ ਨੇ ਲੋਟਰੀ ਖਰੀਦਣੀ ਹੈ ਤਾਂ ਕੀ ਟਾਈਮਿੰਗ ਰਹੇਗੀ ਤੇ ਕਿਹੜੀ ਕਿਹੜੀ ਦੁਕਾਨ ਜਿਹੜੀ ਤੁਹਾਡੀ ਹੈਗੀ ਹੈ ਇੱਥੇ, ਕਿੱਥੇ ਆ ਕੇ ਤੁਸੀਂ ਜਿਹੜਾ ਲੋਕਾਂ ਨੇ ਟਿਕਟ ਲੈਣੀ ਹੈ?
ਪਹਿਲਾਂ ਤਾਂ ਜੀ ਗੱਲ ਕਰਦੇ, ਜਿਸ ਟਾਈਮ ਇੱਥੇ ਜਿਹੜੀ ਲੋਕੇਸ਼ਨ ਤੇ ਖੜੇ ਆ, ਦੁੱਗਰੀ ਦੀ ਲੋਕੇਸ਼ਨ ਹੈ, ਸ਼ਾਪ ਨੰਬਰ ਅੱਠ, ਗੁਰੂ ਰਾਮਦਾਸ ਮਾਰਕੀਟ। ਇਹ ਸਵੇਰੇ ਅੱਠ ਵਜੇ ਸ਼ੁਰੂ ਹੋ ਜਾਂਦੀ ਹੈ ਜੀ ਤੇ ਰਾਤ ਦੇ ਨੌ, ਸਾਢੇ ਨੌ ਵਜੇ ਤੱਕ ਓਪਨ ਰਹਿੰਦੀ ਹੈ। ਤੁਹਾਡੀ ਸੇਵਾ ਲਈ ਹਾਜ਼ਰ ਹਾਂ। ਉਸ ਤੋਂ ਬਾਅਦ ਇਹ ਘੰਟਾ ਘਰ ਦੀ ਲੋਕੇਸ਼ਨ ਹੈ, ਪਚਵੰਜਾ ਨੰਬਰ ਦੁਕਾਨ ਹੈ, G T B market, clock tower, Ludhiana. ਉਹ ਸਾਢੇ ਸੱਤ ਵਜੇ ਸ਼ੁਰੂ ਹੋ ਜਾਂਦੀ ਹੈ, ਰਾਤ ਦੇ ਨੌ, ਸਾਢੇ ਨੌ ਵਜੇ ਤੱਕ ਉਹ ਵੀ ਖੁੱਲੀ ਰਹਿੰਦੀ ਹੈ। ਤੀਜੀ ਲੋਕੇਸ਼ਨ ਹੈ ਸਾਡੀ ਜੋਧਾ ਪਿੰਡ 'ਚ, ਉਹ ਸਾਢੇ ਕੁ ਨੌ ਵਜੇ ਖੁੱਲਦੀ ਹੈ ਸਵੇਰੇ ਤੇ ਅੱਠ, ਸਾਢੇ ਅੱਠ ਵਜੇ ਉਹ ਕਲੋਜ਼ ਹੋ ਜਾਂਦੀ ਹੈ। ਤੁਸੀਂ ਤਿੰਨੇ ਲੋਕੇਸ਼ਨਾਂ ਤੇ ਆ ਕੇ ਆਪਣੀ ਕਿਸਮਤ ਨੂੰ ਮੌਕਾ ਦੇ ਸਕਦੇ ਹੋ। ਗਾਂਧੀ ਬ੍ਰਦਰਜ਼ ਦੀ ਅਫੀਸ਼ੀਅਲ ਦੁਕਾਨਾਂ ਨੇ ਤਿੰਨੇ। ਇਸ ਤੋਂ ਇਲਾਵਾ ਜਦੋਂ ਆਪਾਂ ਕੋਈ ਨਵੀਂ ਦੁਕਾਨ ਓਪਨ ਕਰਾਂਗੇ ਤਾਂ ਇੱਕ ਵਾਰ ਮੀਡੀਆ 'ਚ ਆ ਕੇ ਜ਼ਰੂਰ ਉਹਦਾ ਇੰਟਰਵਿਊ ਕਰਾਂਗੇ ਜੀ।
ਤਾਂ ਰੱਖੜੀ ਬੰਪਰ ਕਦੋਂ ਤੱਕ ਲੈ ਸਕਦੇ ਨੇ ਲੋਕੀ, ਟਿਕਟਾਂ ਕਦੋਂ ਤੱਕ ਖਰੀਦ ਸਕਦੇ ਨੇ?
ਸੋਲਾਂ ਅੱਠ ਦੋ ਹਜ਼ਾਰ ਪੱਚੀ ਅੱਠ ਵਜੇ ਦਾ ਡਰਾਅ ਸ਼ੁਰੂ ਹੋਣਾ, ਸਾਢੇ ਸੱਤ ਵਜੇ ਤੱਕ ਇੱਕ ਸਿੰਗਲ ਟਿਕਟ ਵੀ ਸਾਡੀ ਦੁਕਾਨ ਤੇ ਆ ਕੇ ਤੁਸੀਂ ਬਾਏ ਕਰ ਸਕਦੇ ਹੋ। ਹਾਂ, ਪਰ ਇਹ ਨਾ ਕਹਿਓ ਕਿ ਯਾਰ ਅੱਜ ਲੈਂਦੇ ਆ ਤੇ ਕੱਲ ਲੈਂਦੇ ਆ, ਇਦਾਂ ਲੰਘ ਜਾਣੇ ਆ ਦਿਨ, ਕਿਉਂਕਿ ਸੱਤ ਕਰੋੜ ਦਾ ਇਨਾਮ ਹੈ, ਬਹੁਤ ਵੱਡਾ ਪ੍ਰਾਈਜ਼ ਹੈ ਤੇ ਇਹਨੂੰ ਪਾਉਣ ਲਈ ਥੋੜੀ ਜਿਹੀ ਮਿਹਨਤ ਕਰਨੀ ਪੈਣੀ ਹੈ। ਘਰੋਂ ਉੱਠ ਕੇ ਸਾਡੀ ਤਿੰਨੇ ਲੋਕੇਸ਼ਨਾਂ ਤੇ ਕਿਤੋਂ ਵੀ ਜਿਹੜੀ ਤੁਹਾਨੂੰ ਨੇੜੇ ਲੱਗਦੀ ਹੈ, ਉੱਥੇ ਆ ਕੇ ਤੁਸੀਂ ਇਹ ਟਿਕਟ ਪਾ ਪਾ ਕੇ ਆਪਣੀ ਕਿਸਮਤ ਨੂੰ ਅਜਮਾ ਸਕਦੇ ਹੋ।
ਸੋ ਬਿਲਕੁਲ ਪਹਿਲੀ ਵਾਰੀ ਟਿਕਟ ਲਈ ਤੇ ਪਹਿਲੀ ਵਾਰ ਦੇ ਵਿੱਚ ਹੀ ਇਨਾਮ ਨਿਕਲ ਗਿਆ। ਹੁਣ ਘਰ ਬੈਠੇ ਕੀ ਕਰ ਰਹੇ ਹੋ? ਜਲਦੀ ਜਲਦੀ ਗਾਂਧੀ ਬ੍ਰਦਰਜ਼ ਦੀ ਦੁਕਾਨ ਦੇ ਉੱਤੇ ਆ ਜਾਓ ਤੇ ਰੱਖੜੀ ਬੰਪਰ ਜਿਹੜਾ ਉਹ ਟਿਕਟ ਖਰੀਦ ਲਓ। ਪੰਜ ਸੌ ਰੁਪਏ ਦੀ ਟਿਕਟ ਹੈ ਤੇ ਸੱਤ ਕਰੋੜ ਦਾ ਇਨਾਮ ਹੈ। ਸੋਲਾਂ ਤਰੀਕ ਨੂੰ ਇਸ ਦਾ ਜਿਹੜਾ ਰਿਜ਼ਲਟ ਨਿਕਲੇਗਾ ਤੇ ਹੁਣ ਉਡੀਕ ਨਾ ਕਰੋ ਤੇ ਜਲਦੀ ਜਲਦੀ ਆ ਕੇ ਇੱਥੇ ਲੋਟਰੀ ਖਰੀਦੋ ਤੇ ਆਪਣੀ ਕਿਸਮਤ ਅਜ਼ਮਾਓ ਤੇ ਕਰੋੜਪਤੀ ਬਣੋ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਸੁਖਵਿੰਦਰ ਸਿੰਘ ਦੇ ਨਾਲ ਦੀਪਕ ਕਤਿਆਲ, ਡੇਲੀ ਪੋਸਟ ਪੰਜਾਬੀ।